ਆਨੇ ਪ੍ਰਦਰਸ਼ਨ ਦਿਖਾਉਣਾ ਦੋਨੋਂ ਹਾਂਜੀ ਹਾਂਜੀ ਪਾਜੀ ਐਸੇ ਹੈਗੇ ਆ ਜਿਵੇਂ ਮਿਕਜੀ ਹੋਣਾ ਨੇ ਕੁਸ਼ਤੀ ਵੀ ਕਰਨਗੇ ਜਿੰਨਾਕ ਮੈਨੂੰ ਪਤਾ ਆ ਬਾਕੀ ਆ ਉਲਸੀ ਹਨਾ ਪਾਜੀ ਆ ਜਰੂਰ ਵੀਰ ਹੁਣੇ ਵੀ ਆਗੇ ਆ ਦੁੱਲਾ ਵੀਰ ਹੁਣੇ ਹੈਗੇ ਆ ਮੈਂ ਲਗਭਗ ਹੁਣ ਮੈਂ ਕੱਲੇ-ਕੱਲੇ ਪਲੇਅਰ ਦਾ ਨਾਮ ਲਵਾਂ ਤੇ ਪਾਜੀ ਇਸਲਾਹ ਹਨਾ ਕਿ ਰੱਬ ਦੇ ਸ ਇਹ ਇੱਕ ਸਾਡਾ ਖੁਸ਼ ਨਸੀਬੀ ਆ ਪਾਜੀ ਵੀ ਉਹ ਸਾਰੇ ਲੋਕ ਆਪਣੇ ਕੰਮਕਾਰਾਂ ਤੋਂ ਜਾਂ ਜਿਹੜੀਆਂ ਵੀ ਚੀਜ਼ਾਂ ਤੋਂ ਛੱਡ ਕੇ ਇੱਥੇ ਸਾਡੇ ਪਿੰਡ ਆਉਂਦੇ ਆ ਮੈਂ ਇੱਕ ਜੀ ਪਲੇਅਰ ਤੋਂ ਪਹਿਲਾਂ ਬਾਜੀ ਮੈਂ ਸਾਰਿਆਂ ਨੂੰ ਇੱਕ ਜਾਣਿਆਂ ਨੂੰ ਰੀਅਲੀ ਥੈਂਕ ਯੂ ਕਹਿਣਾ ਚਾਹੁੰਦਾ ਜਿਹੜੀਆਂ ਵੀ ਫੈਡਰੇਸ਼ਨ ਹੈਗੀਆਂ ਬਾਜੀ ਆਸਟ੍ਰੇਲੀਆ ਦੇ ਵਿੱਚ ਜਾਂ ਜਿਹੜੇ ਵੀ ਕਲੱਬਸ ਹੈਗੇ ਆ ਇਹ ਸਾਰਾ ਕੁਝ ਬਾਜੀ ਪੋਸੀਬਲ ਨਹੀਂ ਹੈਗਾ ਇਹ ਪਲੇਅਰਸ ਪੋਸੀਬਲ ਨਹੀਂ ਹੈਗੇ ਕੋਚ ਜਾਂ ਫੈਡਰੇਸ਼ਨ ਜਾਂ ਟੀਮਾਂ ਉਹਨਾਂ ਦੀ ਮਦਦ ਕਰਕੇ ਕਿਉਂਕਿ ਉਹਨਾਂ ਨੇ ਨਾ ਬਾਜੀ ਆ ਆਪਣੇ ਟੂਰਨਾਮੈਂਟਸ ਸਟਾਪ ਕਰਕੇ ਆਪਣੇ ਪਲੇਅਰ ਭੇਜਦੇ ਆ ਸਾਡੇ ਲਈ ਹਨਾ ਜੀ ਤੇ ਉਹਦੇ ਵਿੱਚ ਉਹਦੇ ਕਰਕੇ ਇਹ ਸਾਰਾ ਕੁਝ ਸਾਰੇ ਪਲੇਅਰ ਇਕੱਠੇ ਹੋ ਪਾਉਂਦੇ ਆ ਤੇ ਮੈਂ ਉਹਨਾਂ ਨੂੰ ਰੀਲੀ ਥੈਂਕ ਯੂ ਕਹਿੰਦਾ ਦਿਲੋਂ ਮੈਂ ਹੁਣ ਇਕੱਲੇ ਕਲੱਬ ਜਾਂ ਫੈਡਰੇਸ਼ਨ ਦਾ ਨਾਮ ਨਹੀਂ ਲੈਣਾ ਚਾਹੁੰਦਾ ਬਟ ਸਾਰੀ ਆਸਟ੍ਰੇਲੀਆ ਫੈਡਰੇਸ਼ਨ ਜਾਂ ਕੈਨੇਡਾ ਲਾਲੋ ਜਾਂ ਸਾਰੇ ਪਾਸੇ ਰੀਲੀ ਥੈਂਕ ਯੂ ਹੈਗਾ ਵੀ ਆਪਣੇ ਪਲੇਅਰ ਭੇਜਣ ਵਾਸਤੇ ਈਵਨ ਨਿਊਜ਼ੀਲੈਂਡ ਕਿਉਂਕਿ ਲਾਈਕ ਯੂ نو ਭਾਜੀ ਨਿਊਜ਼ੀਲੈਂਡ ਕੱਪ ਚੱਲਦਾ ਪਿਆ ਆ ਵੀ ਉੱਥੋਂ ਵੀ ਕਈ ਪਲੇਅਰ ਆਉਣੇ ਆ ਹਨਾ ਜੀ ਰੱਬ ਦਾ ਸੁਖ ਰਿਹਾ ਭਾਜੀ ਜਿਹੜੇ ਵੀ ਲੋਕਾਂ ਦੇ ਮਨ ਦੇ ਵਿੱਚ ਜਾਂ ਨੇਮ ਹੈਗੇ ਆ ਟੌਪ 100 ਨੇਮ ਹੈਗੇ ਆ ਉਹ ਸਾਰੇ ਇੱਥੇ ਹੋਣਗੇ ਇੱਕ ਚੀਜ਼ ਹੈਗੀ ਆ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੂੰ ਇਸ ਟੂਰਨਾਮੈਂਟ 'ਚ ਖ ਹਰ ਕੋਚ ਨੇ ਆਪਣਾ ਆਪਣਾ ਯੋਰ ਲਾਇਆ ਹੋਇਆ ਆ ਪਲੇਅਰਸ ਨੂੰ ਮੰਗਵਾਉਣ ਦੇ ਵਿੱਚ ਹਨਾ ਐਂਡ ਉਹ ਇਸ ਕਰਕੇ ਆਏ ਤੇ ਇਹ ਹੱਕ ਬਣਦਾ ਉਸ ਪਲੇਅਰ ਦਾ